Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋਈ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਆ ਸੱਤ, ਦਿਨ ਹੈਗਾ ਅੱਜ ਸ਼ੁੱਕਰਵਾਰ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਸਬਜ਼ੀਆਂ ਦਾ ਅੱਜ ਦਾ ਕੀ ਰੇਟ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ। ਤੇ ਆਪਣੇ ਸਬਜ਼ੀਆਂ ਦੇ ਰੇਟ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਜਿਨ੍ਹਾਂ ਨੇ ਰੇਟਾਂ ਦਾ ਜਾਣਕਾਰੀ ਲੈਣੀ ਹੈ ਜੀ। ਹਾਂਜੀ ਦੋਸਤੋ, ਲਾਲ ਟਮਾਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੰਦ ਕਰੇਟਾਂ ਦਾ ਭਾਅ ਹੈਗਾ ਜੀ ਟਮਾਟਰਾਂ ਦਾ ਪੱਚੀ ਰੁਪਏ ਕਿਲੋ ਦਾ ਭਾਅ ਜੀ ਟਮਾਟਰ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ। ਹਾਂਜੀ ਦੋਸਤੋ, ਹਰੇ ਮਟਰ ਨੇ ਨਾ ਜਿਹੜੇ, ਇਹ ਲੋਕਲ ਹਰੇ ਮਟਰ ਵੀ ਆਉਣੇ ਸ਼ੁਰੂ ਹੋ ਗਿਆ। ਹਰੇ ਮਟਰ ਲੋਕਲਾਂ ਦਾ ਮਟਰਾਂ ਦਾ ਹੈਗਾ ਜੀ ਭਾਅ ਅੱਜ ਦਾ ਜੀ। ਪੰਜਾਬ ਦੇ ਮਟਰ ਆਉਣੇ ਸ਼ੁਰੂ ਹੋ ਗਿਆ ਤੇ ਹਰੇ ਮਟਰਾਂ ਦਾ ਭਾਅ ਰਹਿ ਗਿਆ ਜੀ ਅੱਸੀ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਹਰੇ ਮਟਰਾਂ ਦਾ ਜੀ। ਜਿਹੜੇ ਬਾਹਰਲੇ ਮਟਰ ਆਉਂਦੇ ਆ ਬੰਦ ਬੋਰੀ ਦੇ ਵਿੱਚ, ਆਪਾਂ ਉਹਨਾਂ ਬਾਰੇ ਵੀ ਦੱਸ ਦੇਣਾ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਜਿਹੜੇ ਪੰਜਾਬ ਤੋਂ ਬਾਹਰ ਵਾਲੇ ਹਰੇ ਮਟਰ ਨੇ ਜੀ, ਉਹਨਾਂ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਗਾਜਰਾਂ ਦਾ ਜੀ ਅੱਜ ਦਾ। ਜਿਹੜਾ ਚੂਰਾ ਹੁੰਦਾ ਜੀ, ਉਹ ਤਾਂ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ ਤੱਕ ਚੂਰਾ ਮਿਲ ਜੂ ਗਾਜਰਾਂ ਦਾ, ਜੇ ਕਿਸੇ ਨੇ ਵੀ ਲੈਣਾ ਜੀ। ਤੇ ਵਧੀਆ ਗਾਜਰ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ, ਵਧੀਆ ਗਾਜਰਾਂ ਦਾ ਜੀ। ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ, ਘੱਟੋ ਘੱਟ ਤੀਹ ਚਾਲੀ ਕਿਲੋ ਗਾਜਰ ਹੁੰਦੀ ਹੈ ਜੀ ਬੰਦ ਗੱਟੇ ਦੇ ਵਿੱਚ।
ਮਟਰ ਆ ਪਿਆ ਲੰਬੀ ਵਾਲੀ ਇੱਕ ਸੌ ਵੀਹ ਰੁਪਏ ਕਿਲੋ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਪੱਤ ਗੋਭੀ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪੱਤ ਗੋਭੀ ਦਾ। ਇਹ ਵੀ ਘੱਟੋ ਘੱਟ ਤੀਹ ਕਿਲੋ ਗੋਭੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਵੀਹ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਸਾਗ ਦਾ ਜੀ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਇਹ ਸਰੋਂ ਦੇ ਸਾਗ ਦਾ ਭਾਅ ਜੀ ਦਰਜਨ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਵਧੀਆ ਮੇਥੇ ਵੀ ਆਉਣੇ ਸ਼ੁਰੂ ਹੋ ਗਿਆ ਤੇ ਮੇਥਿਆਂ ਦਾ ਭਾਅ ਰਹੇਗਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ। ਤੇ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਜੇ, ਤੇ ਇੱਕ ਸੌ ਅੱਸੀ ਰੁਪਏ ਦੀ ਵੀ ਕੁਆਲਿਟੀ ਮਿਲਦੀ ਜੇ ਕਿਸੇ ਨੇ ਲੈਣੀ ਹੈ ਜੀ ਵਧੀਆ ਕੁਆਲਿਟੀ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ।
ਸਾਗ ਸਰੋਂ ਕੇ।
ਹਾਂਜੀ ਦੋਸਤੋ, ਜਿਹੜੀ ਸਰੋਂ ਦਾ ਸਾਗ ਹੈ ਨਾ, ਸਰੋਂ ਦਾ ਸਾਗ ਥੋੜਾ ਜਿਹਾ ਮਹਿੰਗਾ ਹੁੰਦਾ ਤੇ ਤੋੜੀਏ ਦਾ ਸਾਗ ਹੈ ਜਿਹੜਾ ਉਹ ਸਸਤਾ ਤੋੜੀਏ ਦਾ ਜੀ। ਤੋਰੀਏ ਦੀ ਗੁੱਟੀ ਦੀ ਗੁੱਟੀ ਦਾ ਰੇਟ ਹੈਗਾ ਜੀ ਪੰਜ ਰੁਪਏ ਗੁੱਟੀ ਦਾ ਰੇਟ ਪੈ ਜਾਂਦਾ ਜੇ। ਤੇ ਦਰਜਨ ਲੈਣੀ ਹੈ ਕਿਸੇ ਨੇ ਵੀ ਲੈਣੀ ਹੈ ਜੀ, ਸੱਠ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਤੋੜੀਏ ਦੇ ਸਾਗ ਦਾ ਜੀ।
ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ, ਜਿਹੜਾ ਲੋਕਲ ਧਨੀਆ ਆਉਂਦਾ ਜੀ ਉਹ ਹੈਗਾ ਚਾਲੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ, ਤੇ ਬਾਹਰਲਾ ਧਨੀਆ ਜਿਹੜਾ ਉਹ ਜੀ ਥੋੜਾ ਜਿਹਾ ਤੀਹ ਰੁਪਏ ਕਿਲੋ ਵੀ ਮਿਲ ਜਾਂਦਾ ਜੀ, ਹਲਕਾ ਧਨੀਆ ਹੁੰਦਾ। ਤੇ ਵਧੀਆ ਧਨੀਆ ਜਿਹੜਾ ਉਹ ਹੈਗਾ ਜੀ ਦੋ ਸੌ ਰੁਪਏ ਪੰਸੇਰੀ ਦਾ ਭਾਅ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਚਾਰੀ ਮਿਰਚ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਨਾ ਮੂਲੀ ਮੂਲੀਆਂ ਹੋਈਆਂ ਪਈਆਂ ਨੇ, ਆਪਾਂ ਤਾਂ ਮੂਲੀਆਂ ਦਾ ਵੀ ਰੇਟ ਵੀ ਦੱਸਾਂਗੇ ਤੇ ਮੂਲੀਆਂ ਦਾ ਕੀ ਭਾਅ ਰਹੇਗਾ ਜੀ ਮੂਲੀਆਂ ਦਾ। ਹਾਂਜੀ ਦੋਸਤੋ, ਵਧੀਆ ਤਾਜ਼ਾ ਸਲਾਦ ਪੱਤਾ ਦਾ ਜੀ, ਸਲਾਦ ਪੱਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਰੇਟ ਹੈਗਾ ਕਿਲੋ ਦਾ ਜੀ ਦੋ ਸੌ ਰੁਪਏ ਕਿਲੋ ਦਾ ਭਾਅ ਜੀ। ਇਹ ਮਾਲੀਓ ਲੈ ਕੇ ਆਉਂਦੇ ਆ ਤੇ ਵਧੀਆ ਸਲਾਦ ਪੱਤਾ ਜੀ ਇਹ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਨਾ ਸਰਦੀ ਦੇ ਵਿੱਚ ਵੀ ਰੌਣਕੀ ਰੌਣਕਾਂ ਨੇ ਮੰਡੀ ਦੇ ਵਿੱਚ, ਤੇ ਛੇ ਵੱਜ ਚੁੱਕੇ ਆ ਤੇ ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਜਾਲ ਵਾਲੇ ਕੱਦੂ ਦਾ। ਕੱਦੂ ਬਾਰੇ ਵੀ ਆਪਾਂ ਜਾਣਕਾਰੀ ਦਿੰਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ ਜਾਲ ਵਾਲੇ ਕੱਦੂਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ ਬੰਦ ਗ੍ਰੇਟਾਂ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਪੂਰਾ ਵਧੀਆ ਟੌਪ ਦਾ ਕੱਦੂ ਆ, ਇਹ ਵੀ ਬਾਈ ਹੈਰੀ ਕੋਲ ਮਿਲ ਜੂ, ਅਠਾਈ ਨੰਬਰ ਦੁਕਾਨ ਤੇ ਆਉਂਦਾ ਜੀ। ਪੂਰਾ ਵਧੀਆ ਜਾਲ ਵਾਲਾ ਕੱਦੂ ਤੇ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਹਾਂਜੀ ਦੋਸਤੋ, ਲੋਕਲ ਖੀਰੇ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਖੀਰੇ ਦਾ ਜੀ ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ। ਇਹ ਲੋਕਲ ਖੀਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚੱਪਨ ਕੱਦੂ ਦਾ ਭਾਅ ਹੈਗਾ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਹੈਗਾ ਜੀ ਚੱਪਨ ਕੱਦੂ ਦਾ ਜੀ, ਤੇ ਬੰਦ ਲਿਫਾਫੇ ਦੇ ਵਿੱਚ ਆਉਂਦਾ। ਜੇ ਕਿਸੇ ਨੇ ਵੀ ਲੈਣਾ ਜੀ ਘੱਟੋ ਘੱਟ ਵੀਹ ਕਿਲੋ ਲੈਣਾ ਪੈਂਦਾ ਜੀ। ਇਹ ਪੱਚੀ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਬੰਦ ਲਿਫਾਫੇ ਦਾ ਰੇਟ ਹੈ ਜੀ ਇਹ ਚੱਪਨ ਕੱਦੂ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ, ਜਿਹੜਾ ਬੰਦ ਗੱਟਿਆਂ ਦਾ ਭਾਅ ਆਉਂਦਾ ਜੀ ਹਰੀ ਮਿਰਚ ਦਾ ਜੀ, ਬਾਹਰਲੀ ਮਿਰਚ ਦਾ, ਤੇ ਬਾਹਰਲੀ ਮਿਰਚ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਅਲੱਗ-ਅਲੱਗ ਕੁਆਲਿਟੀ ਦਾ ਹਰੀ ਮਿਰਚ ਦਾ ਭਾਅ ਜੀ, ਕੁਆਲਿਟੀ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਬੰਦ ਗੱਟੇ ਦਾ ਭਾਅ ਹੈ ਜੀ ਅਦਰਕ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਹੈ ਜੀ ਅਦਰਕ ਦਾ ਜੀ। ਰੇਟ ਘਟ ਚੁੱਕਿਆ ਜੀ ਬੰਦ ਗੱਟਿਆਂ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਬੰਦ ਡੱਬੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ ਬੰਦ ਡੱਬੇ, ਤੇ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਬੰਦ ਡੱਬਿਆਂ ਦਾ ਜੀ। ਹੋ ਠੀਕ ਆ ਬਾਪੂ? ਬੈਂਗਣੀ ਕੀ ਰੇਟ ਚੱਲੀ ਜਾਂਦੀ ਆ? ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ, ਰੇਟ ਹੈਗਾ ਜੀ ਬੈਂਗਣੀ ਦਾ ਜੀ ਪੰਸੇਰੀ ਦਾ ਜੀ ਸੌ ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ। ਚਾਹੇ ਗੋਲ ਵਾਲੀ ਲੈ ਜਾਓ ਜੀ ਬੈਂਗਣੀ, ਸੌ ਰੁਪਏ ਪੰਸੇਰੀ ਦਾ ਭਾਅ ਰਹੇਗਾ ਜੀ ਬੈਂਗਣੀ ਦਾ ਜੀ, ਵੀਹ ਰੁਪਏ ਕਿਲੋ ਦਾ ਭਾਅ ਜੀ। ਘੱਟੋ ਘੱਟ ਪੰਸੇਰੀ ਤਾਂ ਲੈਣੀ ਪੈਣੀ ਆ।
ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ, ਦਾਣੇ ਵਾਲੇ ਚੌਲੇ ਦਾ ਜੀ। ਤੇ ਕੁਆਲਿਟੀ ਕੁਆਲਿਟੀ ਦਾ ਰੇਟ ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ ਤੇ ਸੌ ਰੁਪਏ ਪੰਸੇਰੀ ਵੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਤੇ ਵਧੀਆ ਕੁਆਲਿਟੀ ਹੈਗੀ ਹੈ ਜੀ, ਡੇਢ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਜਿਹੜਾ ਮੂਲੀ ਮੂਲੀ ਦਾ ਫਰਕ ਹੁੰਦਾ ਤੇ ਮੂਲੀ ਹੈਗੀ ਆ ਸਟਾਰਟ ਹੋ ਗਈ ਆ ਚਾਰ ਰੁਪਈਆਂ ਤੋਂ ਲੈ ਕੇ ਸੱਤ ਅੱਠ ਰੁਪਏ ਤੱਕ ਦਾ ਭਾਅ ਹੈਗਾ ਜੀ ਮੂਲੀ ਦਾ ਜੀ, ਵਧੀਆ ਮੂਲੀ ਦਾ। ਤੇ ਕੁਆਲਿਟੀ ਕੁਆਲਿਟੀ ਦੇ ਹਿਸਾਬ ਨਾਲ ਆ ਜੀ ਮੂਲੀ। ਜੇ ਕਿਸੇ ਨੇ ਵੀ ਲੈਣੀ ਹੈ ਜੀ, weight ਘੱਟੋ ਘੱਟ ਦਸ ਤੋਂ ਪਲੱਸ ਉੱਪਰ ਲੈਣੀ ਪੈਣੀ ਹੈ ਜੇ ਮੂਲੀ ਕਿਸੇ ਨੇ ਵੀ ਲੈਣੀ ਹੈ ਜੀ। ਚਾਰ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਰਿਹਾ ਜੀ ਮੂਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਗੋਭੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਇਹ ਗੋਭੀ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਗੋਭੀ ਦਾ ਜੀ ਪੂਰੀ ਵਧੀਆ ਕੁਆਲਿਟੀ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਹਲਕੀ ਕੁਆਲਿਟੀ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਗੋਭੀ ਦਾ ਜੀ। ਘੱਟੋ ਘੱਟ ਤੀਹ ਕਿਲੋ ਜਾਂ ਪੱਚੀ ਕਿਲੋ ਗੋਭੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਬੰਦ ਲਿਫਾਫੇ ਦਾ ਭਾਅ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੱਗ ਮੁੱਲ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ, ਥੋਕ ਦਾ ਰੇਟ ਹੈ ਜੀ ਇਹ ਬੰਦ ਲਿਫਾਫਿਆਂ ਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਵੀਹ ਬਾਈ ਕਿਲੋ ਦਾ weight ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ। ਹਾਂਜੀ ਦੋਸਤੋ, ਗੋਭੀ ਗੋਭੀ ਹੋਈ ਪਈ ਆ ਬਰਨਾਲਾ ਮੰਡੀ ਦੇ ਵਿੱਚ ਤੇ ਰੇਟ ਵੀ ਥੋੜਾ ਜਿਹਾ ਵੱਧ ਚੁੱਕਿਆ ਜੀ ਰੇਟ ਅੱਜ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ, ਪੰਸੇਰੀ ਦਾ ਭਾਅ ਹੈ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਕੱਚੇ ਚੌਲੇ ਦਾ ਜੀ ਪੰਸੇਰੀ ਦਾ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਭਾਅ ਹੈਗਾ ਜੀ, ਇਹ ਭੁੰਗ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਤੇ ਕਿਲੋ ਦਾ ਭਾਅ ਰਿਹਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਭੁੰਗ ਵਾਲੇ ਪਿਆਜ਼ ਦਾ ਜੀ। ਇਹ ਵੀ ਕੁਆਲਿਟੀ ਕੁਆਲਿਟੀ ਦੇ ਹਿਸਾਬ ਨਾਲ ਆ। ਹਾਂਜੀ ਦੋਸਤੋ, ਚਾਰੀ ਔਲੇ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਚਾਰੀ ਔਲਿਆਂ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਘੱਟੋ ਘੱਟ ਵੀਹ ਕਿਲੋ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ ਦੋਸਤੋ, ਗੱਠ ਗੋਭੀ ਵੀ ਆਉਣੀ ਸ਼ੁਰੂ ਹੋ ਗਈ ਤੇ ਗੱਠ ਗੋਭੀ ਦਾ ਭਾਅ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਗੱਠ ਗੋਭੀ ਦਾ ਜੀ।
ਨਹੀਂ ਮਿਲੇਗਾ ਸਰ।
ਆਪਣੀ ਬਰਨਾਲਾ ਮੰਡੀ ਦੇ ਵਿੱਚ ਆਉਣੀ ਸ਼ੁਰੂ ਆ ਤੇ ਬਾਈ ਮਾਲੀ ਲੈ ਕੇ ਆਉਂਦੇ ਆ, ਜੇ ਲੈ ਕੇ ਆਉਂਦੇ ਆ ਇਹ। ਗੱਠ ਗੋਭੀ ਦਾ ਭਾਅ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਗੱਠ ਗੋਭੀ ਦਾ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ, ਬੰਦ ਗ੍ਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ ਜੀ ਬੰਦ ਗ੍ਰੇਟਾਂ ਦਾ ਜੀ ਪੱਚੀ ਤੋਂ ਲੈ ਕੇ ਤੀਹ ਤੋਂ ਲੈ ਪੱਚੀ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਗ੍ਰੇਟਾਂ ਦਾ ਭਾਅ ਜੀ ਕੇਲਿਆਂ ਦਾ ਜੀ।
ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਦਸ ਕਿਲੋ ਵਾਲੇ ਦਾ ਜੀ ਸਤਾਰਾਂ ਸੌ ਰੁਪਏ ਦਾ ਭਾਅ ਜੀ ਅੱਜ ਦਾ ਜੀ ਅਨਾਰਾਂ ਦਾ ਜੀ। ਇਹ ਬੰਦ ਡੱਬੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ। ਬੰਦ ਡੱਬੇ ਦਾ ਭਾਅ ਰਿਹਾ ਜੀ ਸਤਾਰਾਂ ਸੌ ਰੁਪਏ ਦਾ ਭਾਅ ਜੀ ਅਨਾਰਾਂ ਦਾ ਜੀ। ਅਨਾਰਾਂ ਦਾ ਰੇਟ ਹੈਗਾ ਥੋੜਾ ਜਿਹਾ ਤੇਜ਼। ਹਾਂਜੀ ਦੋਸਤੋ, ਡਰੈਗਨ ਫਰੂਟ ਵੀ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ। ਡਰੈਗਨ ਫਰੂਟ ਦਾ ਭਾਅ ਹੈਗਾ ਜੀ ਸੱਠ ਰੁਪਏ ਪੀਸ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ। ਇਹ ਵੀ ਬੰਦ ਡੱਬਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ, ਬੰਦ ਡੱਬੀਆਂ ਦਾ ਭਾਅ ਰਿਹਾ ਜੀ ਕੀਵੀ ਦਾ ਜੀ, ਚਾਰ ਪੀਸ ਹੁੰਦੇ ਆ ਜੀ, ਅੱਸੀ ਰੁਪਏ ਦਾ ਭਾਅ ਜੀ ਕੀਵੀ ਦਾ ਜੀ ਇਹ ਬੰਦ ਡੱਬੀ ਦਾ ਜੀ। ਤੇ ਸਿੰਗਲ ਡੱਬੀ ਲੈਣੀ ਹੈ ਕਿਸੇ ਨੇ ਵੀ ਲੈਣੀ ਹੈ ਜੀ, ਸੌ ਰੁਪਏ ਦਾ ਭਾਅ ਜੀ ਸਿੰਗਲ ਦਾ। ਤੇ ਮੜੀਆਂ ਜਿਹੀਆਂ ਇਕੱਠੀਆਂ ਲੈਣੀਆਂ ਪੈਣੀਆਂ ਜੇ ਕਿਸੇ ਨੇ ਵੀ ਲੈਣੀਆਂ ਨੇ ਜੀ, ਅੱਸੀ ਰੁਪਏ ਦਾ ਭਾਅ ਮਿਲ ਜੂਗਾ ਜੀ ਡੱਬੀਆਂ ਦਾ ਜੀ ਕੀਵੀ ਦਾ। ਹਾਂਜੀ ਦੋਸਤੋ, ਖੰਜੂਰਾਂ ਦਾ ਭਾਅ ਹੈਗਾ ਜੀ, ਖੰਜੂਰਾਂ ਵੀ ਸਰਦੀਆਂ ਵਾਲੀਆਂ ਆਉਣੀਆਂ ਸ਼ੁਰੂ ਨੇ ਤੇ ਸਰਦੀਆਂ ਵਾਲੀਆਂ ਖੰਜੂਰਾਂ ਦਾ ਭਾਅ ਹੈਗਾ ਜੀ, ਬੰਦ ਡੱਬੀ ਦਾ ਭਾਅ ਹੈਗਾ ਜੀ ਇਹ ਵੀਹ ਰੁਪਏ ਦੀ ਡੱਬੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਬੰਦ ਡੱਬਾ ਲੈਣਾ ਪੈਣਾ ਜੀ ਪੂਰਾ ਇਹ। ਤੇ ਖੰਜੂਰਾਂ ਦਾ ਭਾਅ ਜੀ ਵੀਹ ਰੁਪਏ ਡੱਬੀ ਦਾ ਭਾਅ ਜੀ ਪੀਸ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਾਂਗੇ ਕੁਲਵੰਤ ਫਰੂਟ ਵਾਲੇ ਬਾਈ ਹੋਰਾਂ ਕੋਲੇ ਖੜੇ ਆਂ ਤੇ ਇਹਨਾਂ ਕੋਲੇ ਬਾਈ ਹੋਰਾਂ ਕੋਲੇ ਸਾਰੇ fruit A to Z fruit ਮਿਲ ਜਾਂਦੇ ਬਾਈ ਹੋਰਾਂ ਕੋਲੇ। ਤੇ ਕੁਲਵੰਤ ਫਰੂਟ ਤੇ ਪੰਦਰਾਂ ਨੰਬਰ ਦੁਕਾਨ ਵੱਜਦੀ ਆ ਇਹ ਕੁਲਵੰਤ, ਕੁਲਵੰਤ ਦੇ ਨਾਂ ਨਾਲ ਜਾਣਿਆ ਜਾਂਦਾ। ਜੇ ਕਿਸੇ ਨੇ ਵੀ ਲੈਣੇ ਜੀ fruit, A to Z fruit ਮਿਲ ਜੂ ਬਾਈ ਹੋਰਾਂ ਕੋਲੇ। ਮਸੰਮੀ ਵੀ ਹੈਗੀ ਆ ਬਾਈ ਹੋਰਾਂ ਕੋਲੇ ਤੇ ਮਸੰਮੀ ਦਾ ਰੇਟ ਵੀ ਦੱਸ ਦੇਣ ਤੇ ਮਸੰਮੀ ਦਾ ਕੀ ਰੇਟ ਚੱਲ ਰਿਹਾ ਜੀ। ਤੇ ਮਸੰਮੀ ਦਾ ਰੇਟ ਹੈਗਾ ਜੀ ਸਾਢੇ ਚਾਰ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ। ਤੇ ਦਸ ਕਿਲੋ ਵਾਲੀ ਮਸੰਮੀ ਵੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ, ਦਸ ਦਸ ਕਿਲੋ ਦਾ ਗੱਟਾ ਵੀ ਹੁੰਦਾ ਤੇ ਵੀਹ ਕਿਲੋ ਦਾ ਵੀ ਗੱਟਾ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਹਾਂਜੀ ਦੋਸਤੋ, ਦੋਸਤੋ ਨਾਰੀਅਲ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਨਾਰੀਅਲ ਦਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਹੈਗਾ ਜੀ ਨਾਰੀਅਲ ਦਾ ਜੀ, ਪਾਣੀ ਵਾਲੇ ਪੀਣ ਵਾਲੇ ਦਾ ਜੀ। ਘੱਟੋ ਘੱਟ ਦਸ ਪੀਸ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਆ ਜੀ। ਨਾਰੀਅਲ ਦਾ ਭਾਅ ਹੈਗਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਹੈਗਾ ਜੀ ਨਾਰੀਅਲ ਦਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਇਹ ਵੀ ਬੰਦ ਡੱਬੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ, ਬੰਦ ਡੱਬਿਆਂ ਦਾ ਭਾਅ ਜੀ ਪਾਈਨਐਪਲ ਦਾ। ਹਾਂਜੀ ਦੋਸਤੋ, ਆਪਾਂ ਵਧੀਆ ਕੁਆਲਿਟੀ ਵੀ ਦਿਖਾਉਂਦੇ ਹਾਂ ਬਾਈ ਹੋਰਾਂ ਕੋਲੇ, ਵਧੀਆ ਕੁਆਲਿਟੀ ਵੀ ਸੇਬ ਦੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਛੇ ਕਿਲੋ ਦੀ ਭਰਤੀ ਹੈ ਇਹਦੇ ਵਿੱਚ ਜੇ ਕਿਸੇ ਨੇ ਵੀ ਲੈਣੀ ਹੈ ਜੀ। ਤੇ ਬੰਦ ਡੱਬੇ ਦਾ ਭਾਅ ਹੈਗਾ ਜੀ ਸਵਾ ਛੇ ਕਿਲੋ weight ਹੁੰਦਾ ਜੀ ਇਹਦੇ ਵਿੱਚ ਤੇ ਰੇਟ ਹੈਗਾ ਜੀ ਇਹਦਾ ਛੇ ਸੌ ਰੁਪਏ ਦਾ। ਹਾਂਜੀ, ਪੰਜ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਰੇਟ ਹੈ ਜੀ ਇਹ ਸੇਬ ਦਾ ਜੀ। ਘੱਟੋ ਘੱਟ weight ਹੈਗਾ ਜੀ ਇਹਦੇ ਵਿੱਚ ਸਵਾ ਛੇ ਕਿਲੋ weight ਹੈ ਜੀ, ਕਿਸੇ ਨੇ ਵੀ ਲੈਣਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਰੇਟ ਜੀ ਇਹਦਾ ਸੇਬ ਦਾ ਜੀ, ਬੰਦ ਡੱਬੇ ਦਾ ਜੀ। ਇਹ ਗਿਫਟ ਵਾਲੇ ਡੱਬੇ ਹੁੰਦੇ ਆ। ਹਾਂਜੀ, ਬਾਕੀ ਸਾਰੀਆਂ ਆਈਟਮਾਂ ਬਾਈ ਹੋਰਾਂ ਕੋਲੇ ਮਿਲ ਜਾਣਗੀਆਂ ਤੇ ਬਾਈ ਹੋਰਾਂ ਕੋਲੇ ਡਰੈਗਨ ਫਰੂਟ ਵੀ ਹੁੰਦਾ ਤੇ ਅਨਾਰ ਵੀ ਆ ਬਾਈ ਹੋਰਾਂ ਕੋਲੇ ਤੇ dragon fruit A to Z fruit ਮਿਲ ਜਾਣਗੇ ਬਾਈ ਹੋਰਾਂ ਕੋਲੇ ਤੇ ਕੀਵੀ ਵੀ ਆ ਬਾਈ ਹੋਰਾਂ ਕੋਲੇ। ਠੀਕ ਹੈ ਜੀ। ਤੇ ਸਰਦੀ ਵਾਲਾ ਸਾਰਾ ਸਮਾਨ ਬਾਈ ਹੋਰਾਂ ਕੋਲੇ ਆਉਣਾ ਸ਼ੁਰੂ ਹੋ ਗਿਆ ਤੇ ਖੰਜੂਰਾਂ ਵਗੈਰਾ ਸਾਰਾ ਕੁਛ A to Z ਸਮਾਨ ਹੈਗਾ ਬਾਈ ਹੋਰਾਂ ਕੋਲੇ।
ਹੋਰ ਪੂਰਨ, ਕੀ ਹਾਲ ਨੇ ਬਾਈ?
ਬਸ ਠੀਕ ਹੈ ਜੀ।
ਕਾਇਮ ਆ? ਡਿਊਟੀ ਕਿਵੇਂ ਚੱਲ ਰਹੀ ਹੈ? ਵਧੀਆ ਚੱਲ ਰਹੀ ਹੈ?
ਵਧੀਆ ਚੱਲਦੀ ਹੈ ਜੀ।
ਅੱਛਾ, ਹੋਰ ਚੜ੍ਹਦੀ ਕਲਾ ਜਮਾ?
ਬਸ ਹਾਂ, ਚੜ੍ਹਦੀ।
ਚਲੋ ਓਕੇ ਜਮਾ। ਹਾਂਜੀ ਦੋਸਤੋ, ਸੀਤੇ ਫਲ ਦਾ ਭਾਅ ਹੈਗਾ ਜੀ, ਇਹ ਵੀ ਪੰਜ ਨੰਬਰ ਦੁਕਾਨ ਤੇ ਮਿਲ ਜੂ। ਬੰਦ ਡੱਬਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਦਾ ਰੇਟ ਹੈਗਾ ਛੇ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ। ਇਹ ਸੀਤਾ ਫਲ ਦਾ ਭਾਅ ਜੀ ਛੇ ਸੌ ਰੁਪਏ ਦਾ ਭਾਅ ਜੀ ਸੀਤਾ ਫਲ ਦਾ। ਹਾਂਜੀ ਦੋਸਤੋ, ਕੇਨੂ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਕੇਨੂ ਦਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਚਾਲੀ ਰੁਪਏ ਦਾ ਭਾਅ ਜੀ ਨੈਟ, ਬੰਦ ਕਰੇਟਾਂ ਦਾ ਭਾਅ ਜੀ ਨੈਟ ਦਾ ਜੀ। ਹੋਰ ਦੀਪ, ਕੀ ਹਾਲ ਨੇ ਬਾਈ? ਕਾਇਮ ਆ ਬਾਈ? ਹਾਂਜੀ ਹਾਂ, ਵਧੀਆ ਬਾਈ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਤੇ ਆਲੂ ਤੇ ਪਿਆਜ਼ ਦਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਆਲੂ ਤੇ ਪਿਆਜ਼ ਦਾ ਕੀ ਰੇਟ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਰ ਵੀ ਨੌਲੇਜ ਦੇਣੀ ਆ ਅੱਜ ਤੇ ਆਲੂ ਦੀ ਪਛਾਣ ਬਾਰੇ ਵੀ ਦੱਸਣਾ ਵੀ ਆਲੂ ਦੀ ਪਛਾਣ ਕਿੱਦਾਂ ਕੀਤੀ ਜਾਂਦੀ ਆ, ਤੇ ਜਿਵੇਂ ਡਾਇਮੰਡ ਆਲੂ ਹੋ ਗਿਆ, ਐਲ ਆਰ ਹੋ ਗਿਆ, ਵੀ ਕਿੱਦਾਂ ਪਤਾ ਲੱਗਦਾ ਵੀ ਆਪਾਂ ਨੂੰ ਇਹ ਡਾਇਮੰਡ ਆ ਜਾਂ ਇਹ ਖੇਤੀ ਆਲੂ ਆ। ਨਮਸਕਾਰ ਬਾਬੂ ਜੀ।
ਨਮਸਕਾਰ ਜੀ, ਨਮਸਕਾਰ।
ਹੋ ਠੀਕ ਹੋ ਜੀ?
ਹਾਂਜੀ ਹਾਂਜੀ।
ਤੇ ਅੱਜ ਕੀ ਰੇਟ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ?
ਡਾਇਮੰਡ ਆਲੂ ਦਾ ਰੇਟ ਹੈ ਜੀ ਛੇ ਸੌ ਰੁਪਏ ਤੋਂ ਲੈ ਕੇ ਸਾਢੇ ਛੇ ਸੌ ਤੱਕ।
ਹਾਂਜੀ ਦੋਸਤੋ, ਛੇ ਸੌ ਤੋਂ ਲੈ ਕੇ ਸਾਢੇ ਛੇ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ, ਇਹ ਬੰਦ ਗੱਟਿਆਂ ਦਾ ਜੀ। ਤੇ ਆਪਾਂ ਡਾਇਮੰਡ ਆਲੂ ਵੀ ਦਿਖਾ ਦਿੰਦੇ ਆ ਵੀ ਕਿਹੜਾ ਹੈਗਾ।
ਲਾਲ ਵੀ ਹੈ ਜੀ।
ਹਾਂਜੀ, ਐਲ ਆਰ ਦਾ ਭਾਅ ਰਿਹਾ ਜੀ ਲਾਲ ਆਲੂ ਦਾ ਜੀ ਛੇ ਸੌ ਰੁਪਏ ਦਾ ਭਾਅ ਰਿਹਾ ਜੀ ਐਲ ਆਰ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਐਲ ਆਰ ਦਾ ਜੀ ਇਹ। ਠੀਕ ਹੈ ਜੀ।
ਗੋਲ ਆਲੂ ਹੁੰਦਾ ਜੀ ਲਾਲ।
ਹਾਂਜੀ, ਇਹ ਗੋਲ ਆਲੂ ਹੈ ਜੀ ਲਾਲ। ਐਲ ਆਰ ਦਾ ਤਾਂ ਆਪਾਂ ਨੂੰ ਪਛਾਣ ਪਤਾ ਹੀ ਲੱਗ ਜਾਂਦਾ ਵੀ ਐਲ ਆਰ ਦਾ ਲਾਲ ਲਾਲ ਆਲੂ ਹੁੰਦਾ ਜੀ।
ਛੇ ਸੌ।
ਠੀਕ ਹੈ ਜੀ, ਆਪਾਂ ਡਾਇਮੰਡ ਬਾਰੇ ਵੀ ਗੱਲਬਾਤ ਕਰਦੇ ਵੀ ਡਾਇਮੰਡ ਦੀ ਆਲੂ ਦੀ ਕੀ ਪਛਾਣ ਹੈ ਜੀ।
ਲੰਬਾ ਤੇ ਨਾਲ ਇਹਦੇ ਦਾਗ ਹੀ ਦਾਗ ਹੁੰਦੇ।
ਅੱਛਾ ਜੀ, ਇਹਦੀ ਡਾਇਮੰਡ ਡਾਇਮੰਡ ਆਲੂ ਦੀ ਪਛਾਣ ਆ ਜੀ ਇਹ।
ਇਹ ਹੁੰਦੇ
ਹਾਂਜੀ ਦੋਸਤੋ, ਆਲੂ ਦੀ ਡਾਇਮੰਡ ਆਲੂ ਦੀ ਇਹ ਪਛਾਣ ਕਰਨੀ ਹੋਵੇ ਨਾ ਕਿਸੇ ਨੇ ਵੀ, ਇਹਦਾ ਪਛਾਣ ਹੈਗੀ ਆ ਜੀ, ਇਹਦੀ ਨਿਸ਼ਾਨ ਹੁੰਦੇ ਆ ਜੀ ਆਲੂ ਦੇ ਉੱਪਰ।
ਇਹ ਬਾਲੇ ਟੱਕੀ ਟੱਕੇ ਟੱਕੇ ਹੁੰਦੇ ਬਾਲੇ।
ਅੱਛਾ, ਟੱਕ ਟੱਕ ਜੇ ਹੁੰਦੇ ਆ ਜੀ ਇਹਦੇ। ਠੀਕ ਹੈ ਜੀ, ਡਾਇਮੰਡ ਆਲੂ ਦੀ ਇਹ ਪਛਾਣ ਆ ਜੀ ਡਾਇਮੰਡ ਆਲੂ ਦੀ। ਤੇ ਖੇਤੀ ਆਲੂ ਦੀ ਕੀ ਪਛਾਣ ਆ ਜੀ ਆਪਾਂ? ਇਹ ਕਿਹੜਾ ਆਲੂ ਆ ਜੀ ਇਹ?
ਅੱਜ ਹੀ ਬਾਬਾ ਜੀ ਕਿਹੜਾ ਜੀ? ਆ ਜੀ ਆਪਣਾ
ਛੇ ਸੌ ਵੇਚਿਆ, ਸਾਢੇ ਪੰਜ ਸੌ।
ਹਾਂਜੀ, ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ। ਇਹ ਕਿਹੜਾ ਆਲੂ ਆ ਜੀ ਇਹ?
ਸੁਲਤਾਨਾ ਹੈ ਜੀ।
ਸੁਲਤਾਨਾ ਆਲੂ ਆ ਜੀ। ਸੁਲਤਾਨੇ ਆਲੂ ਦਾ ਕੀ ਪਛਾਣ ਆ ਜੀ ਆਪਾਂ ਨੂੰ? ਇਹ ਲੰਮਾ ਹੀ ਹੁੰਦਾ ਜੀ?
ਆ ਸੁਲਤਾਨਾ ਲੰਬਾ ਹੁੰਦਾ ਜੀ ਇਹ।
ਅੱਛਾ, ਲੰਬਾ ਹੁੰਦਾ ਜੀ ਇਹ ਸੁਲਤਾਨਾ ਆਲੂ ਆ ਜੀ। ਕਿਸੇ ਨੇ ਵੀ ਲੈਣਾ ਜੀ, ਲੰਮਾ ਆਲੂ ਹੁੰਦਾ ਜੀ ਇਹ ਪੂਰਾ। ਠੀਕ ਹੈ ਜੀ, ਤੇ ਆਪਾਂ ਖੇਤੀ ਆਲੂ ਬਾਰੇ ਵੀ ਦੱਸਦੇ ਹਾਂ ਵੀ ਕਿੱਦਾਂ ਪਛਾਣ ਕਰਨੀ ਆ।
ਛਾਤੀ ਦਿੰਦੇ ਤੁਹਾਨੂੰ।
ਹਾਂਜੀ ਦੋਸਤੋ, ਸੌਰੀ ਆਪਾਂ ਦੱਸ ਨਹੀਂ ਸਕੇ, ਤੇ ਬੰਦ ਬੋਰੀ ਪਈ ਹੈ ਤੇ ਖੁੱਲੀ ਹੋਈ ਬੋਰੀ ਨਹੀਂ ਹੈਗੀ। ਤੇ ਆਲੂ ਬਾਰੇ ਆਪਾਂ ਦੱਸ ਹੀ ਦਿੰਦੇ ਆ ਵੀ ਡਾਇਮੰਡ ਉਹਦਾ ਖੇਤੀ ਆਲੂ ਦੀ ਪਛਾਣ ਕਿੱਦਾਂ ਕਰੀ ਜਾਂਦੀ ਹੈ। ਉਹ ਗੋਲ ਹੁੰਦਾ ਆਲੂ। ਠੀਕ ਹੈ ਜੀ।
ਚਪਟਾ ਹੁੰਦਾ।
ਅੱਛਾ, ਚਿਮਟਾ ਹੁੰਦਾ ਪੂਰਾ ਵਧੀਆ ਹੈ।
ਹਾਂ, ਗੋਲ ਤੇ ਚਪਟਾ।
ਹਾਂਜੀ, ਗੋਲ ਆਲੂ ਆ ਜੀ ਇਹ ਪੂਰਾ ਵਧੀਆ, ਠੀਕ ਹੈ ਜੀ। ਇਹਦੀ ਪਛਾਣ ਕੀਤੀ ਜਾਂਦੀ ਹੈ ਆਲੂ ਦੀ, ਖੇਤੀ ਆਲੂ ਦੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਰੇਟ ਚੱਲ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਤੇਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਹਲਕਾ ਪਿਆਜ਼ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ, ਦਸ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਤੱਕ ਵੀ ਮਿਲ ਜੂਗਾ ਜੀ ਪਿਆਜ਼। ਤੇ ਜਿਹੜਾ ਵਧੀਆ ਟੌਪ ਦਾ ਪਿਆਜ਼ ਆ ਜੀ ਉਹ ਹੈਗਾ ਤੇਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਚੌਦਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਘੱਟੋ ਘੱਟ ਪੰਜਾਹ ਚੁਰੰਜਾ ਕਿਲੋ weight ਆ ਜੀ, ਕਿਸੇ ਨੇ ਵੀ ਲੈਣਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਕਿਲੋ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਚੌਦਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਵੇਂ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਤੇਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵਧੀਆ ਨਵਾਂ ਪਿਆਜ਼ ਆ ਜੀ, ਪੂਰਾ ਟੌਪ ਦਾ ਪਿਆਜ਼ ਮਿਲ ਜੂ ਜੀ ਕਿਸੇ ਨੇ ਵੀ ਲੈਣਾ ਜੀ, ਤੇਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹੋਰ ਵੀ ਵਧੀਆ ਕੁਆਲਿਟੀ ਲੈਣੀ ਹੈ ਨਾ ਜੀ ਪਿਆਜ਼ ਦੀ, ਕਿਸੇ ਨੇ ਵੀ ਲੈਣੀ ਹੈ ਜੀ, ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਵੀ ਪਿਆਜ਼ ਹੈਗਾ ਜੀ ਕਿਸੇ ਨੇ ਵੀ ਲੈਣਾ ਜੀ। ਮੋਟੇ ਗੰਡਾ ਗੰਡਾ ਜੀ ਪੂਰਾ ਵਧੀਆ ਟੌਪ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਜੀ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ। ਇਹ ਥੋੜੀ ਜਿਹੀ ਗੰਢੀ ਆ ਜਿਹੜੀ ਨਾ, ਇਹ ਹਲਕੀ ਗੰਢੀ ਆ, ਥੋੜੀ ਜਿਹੀ ਬਰੀਕ ਗੰਢੀ ਦਾ ਭਾਅ ਜੀ ਇਹ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ।